ਜੈ ਮਾਂ ਚਿੰਤਪੁਰਨੀ ਵੈਲਫੇਅਰ ਜਗਰਾਤਾ ਕਮੇਟੀ ਅੱਟਾ ਅਤੇ ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਪਿੰਡ ਅੱਟਾ ਵਿਖੇ ਬਾਬਾ ਬਾਲਕ ਨਾਥ ਜੀ ਦੀ ਵਿਸ਼ਾਲ ਚੌਂਕੀ ਅਤੇ ਭੰਡਾਰਾ ਕਰਵਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪ੍ਰਬੰਧਕਾਂ ਨੇ ਦੱਸਿਆ, ਸਵੇਰੇ ਝੰਡੇ ਦੀ ਰਸਮ ਕਰਨ ਤੋਂ ਉਪਰੰਤ ਪ੍ਰਸਿੱਧ ਗਾਇਕ ਸੋਨੂ ਸੈਣੀ ਵੱਲੋਂ ਬਾਬਾ ਜੀ ਦੀ ਮਹਿਮਾ ਦਾ ਗੁਣਗਾਨ ਕੀਤਾ ਗਿਆ ਅਤੇ ਕਮੇਟੀ ਵੱਲੋਂ ਆਏ ਹੋਏ ਮਹਿਮਾਨਾਂ ਸਹਿਯੋਗੀਆਂ ਨੂੰ ਸਰੋਪਾਊ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਭੰਡਾਰਾ ਅਟੁੱਟ ਵਰਤਾਇਆ ਗਿਆ। ਪ੍ਰਬੰਧਕਾਂ ਨੇ ਐਨਆਰਆਈ ਕੁਲਵਿੰਦਰ ਸਿੰਘ ਕਾਲਾ, ਜੀਵਨ ਬਾਂਸਲ ਦਾ ਧੰਨਵਾਦ ਕੀਤਾ।
ਪੌਣਾ ਹਾਰੀ ਆਪ ਮਿਲਦੇ।
ਸਾਫ਼ ਹੋਵੇ ਨੀਤਾਂ ਹੋਣ ਸੱਚੀਆਂ, ਪੌਣਾ ਹਾਰੀ ਆਪ ਮਿਲਦੇ।
ਮਾੜਾ ਸੋਚ ਕੇ, ਮਾੜਾ ਸੋਚ ਕੇ, ਮਾੜਾ ਸੋਚ ਕੇ ਨਹੀਂ ਹੁੰਦੀਆਂ ਤਰੱਕੀਆਂ।
ਮਾੜਾ ਸੋਚ ਕੇ ਨਹੀਂ ਹੁੰਦੀਆਂ ਤਰੱਕੀਆਂ।
ਮਾੜਾ ਸੋਚ ਕੇ, ਓ ਮਾੜਾ ਸੋਚ ਕੇ, ਮਾੜਾ ਸੋਚ ਕੇ ਨਹੀਂ ਹੁੰਦੀਆਂ ਤਰੱਕੀਆਂ।
ਮਾੜਾ ਸੋਚ ਕੇ ਨਹੀਂ ਹੁੰਦੀਆਂ ਤਰੱਕੀਆਂ।
ਪੌਣਾ ਹਾਰੀ ਆਪ ਮਿਲਦੇ।
ਮਨ ਸਾਫ਼ ਹੋਵੇ ਨੀਤਾਂ ਹੋਣ ਸੱਚੀਆਂ, ਪੌਣਾ ਹਾਰੀ ਆਪ ਮਿਲਦੇ।
ਮਾੜਾ ਸੋਚ ਕੇ, ਮਾੜਾ ਸੋਚ ਕੇ, ਮਾੜਾ ਸੋਚ ਕੇ ਨਹੀਂ ਹੁੰਦੀਆਂ ਤਰੱਕੀਆਂ।
ਮਾੜਾ ਸੋਚ ਕੇ ਨਹੀਂ ਹੁੰਦੀਆਂ ਤਰੱਕੀਆਂ।
ਪੌਣਾ ਹਾਰੀ ਆਪ ਮਿਲਦੇ।
ਮਨ ਸਾਫ਼ ਹੋਵੇ ਨੀਤਾਂ ਹੋਣ ਸੱਚੀਆਂ, ਪੌਣਾ ਹਾਰੀ ਆਪ ਮਿਲਦੇ।
ਉਹ ਰੱਖਦਾ ਖਿਆਲ ਜਿਹੜਾ ਰਤਨੋਂ ਦੇ ਲਾਲ ਦਾ।
ਰੱਖਦਾ ਖਿਆਲ ਜਿਹੜਾ ਰਤਨੋਂ ਦੇ ਲਾਲ ਦਾ।
ਰੱਖਦਾ ਖਿਆਲ ਜੋਗੀ ਉਸ ਦੇ ਖਿਆਲ ਦਾ।
ਰੱਖਦਾ ਖਿਆਲ ਜੋਗੀ ਉਸ ਦੇ ਖਿਆਲ ਦਾ।
ਸਾਂਝਾਂ ਪਾ ਲਈਆਂ, ਸਾਂਝਾਂ ਪਾ ਲਈਆਂ।
ਜੈ ਮਾਂ ਚਿੰਤਪੁਰਨੀ ਜਗਰਾਤਾ ਕਮੇਟੀ ਪਿੰਡ ਅੱਟਾ ਵੱਲੋਂ ਸਾਡੇ ਐਨਆਰਆਈ ਵੀਰ ਕੁਲਵਿੰਦਰ ਕਾਲਾ ਜੀ ਤੇ ਨਾਲ ਬਾਂਸਲ ਜੀਵਨ ਬਾਂਸਲ ਜੀ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਬਾਬਾ ਜੀ ਦੀ ਚੌਂਕੀ ਕਰਵਾਈ ਗਈ ਹੈ, ਨਾਲ ਭੰਡਾਰਾ ਲਗਾਇਆ ਗਿਆ, ਜਿਹਦੇ ਵਿੱਚ ਸਵੇਰੇ ਜਿਹੜੀ ਹੈ ਝੰਡੇ ਦੀ ਰਸਮ ਅਦਾ ਕੀਤੀ ਗਈ ਹੈ। ਉਸ ਤੋਂ ਬਾਅਦ ਸੋਨੂ ਸੈਣੀ ਜੀ ਵੱਲੋਂ ਬਾਬਾ ਜੀ ਦੀ ਮਹਿਮਾ ਦਾ ਗੁਣਗਾਨ ਕੀਤਾ ਗਿਆ, ਆਪਣੇ ਭਜਨਾਂ ਰਾਹੀਂ ਸੰਗਤ ਨੂੰ ਜਿਹੜਾ ਨਿਹਾਲ ਕੀਤਾ ਗਿਆ। ਉਪਰੰਤ ਜਿਹੜਾ ਹੈ ਅ, ਲੰਗਰ ਜਿਹੜਾ ਹੈ ਸੰਗਤ ਲਈ ਅਟੁੱਟ ਵਰਤਾਇਆ ਜਾ ਰਿਹਾ ਹੈ। ਅਸੀਂ ਐਨ ਆਰ ਆਈ ਵੀਰਾਂ ਦਾ ਧੰਨਵਾਦ ਕਰਦੇ ਹਾਂ, ਸਮੂਹ ਸੰਗਤ ਦਾ ਧੰਨਵਾਦ ਕਰਦੇ ਹਾਂ ਜਿਹੜੇ ਇਸ ਚੌਂਕੀ ਦੇ ਵਿੱਚ ਪਹੁੰਚੇ ਹੈ, ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਤੇ ਅਸੀਂ ਆਸ ਵੀ ਕਰਦੇ ਹਾਂ ਕਿ ਸਾਡੇ ਐਨ ਆਰ ਆਈ ਵੀਰ ਜਿਹੜੇ ਦੇਸ਼ ਵਿਦੇਸ਼ ਦੇ ਵਿੱਚ ਵਸਦੇ ਆ, ਆਪਣੇ ਦਸਵੰਧ ਕੱਢਦੇ ਹੋਏ ਅਜਿਹੀ ਜਿਹੜੀ ਸਾਡੀ ਆ ਮਦਦ ਕਰਦੇ ਰਹੋਗੇ। ਇੱਕ ਵਾਰੀ ਫਿਰ ਤੋਂ ਸਮੂਹ ਸੰਗਤ ਨੂੰ ਬਾਬਾ ਜੀ ਦੇ ਚੇਤ ਦੇ ਚੱਲ ਦੀਆਂ ਲੱਖ ਲੱਖ ਵਧਾਈ।